ਖੇਡਾਂ ਨੇ ਤੁਹਾਡੀ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਨੇ। ਇਹਦੇ ਬਿਨਾਂ ਤੁਸੀਂ ਜੇ ਚੰਗੇ ਇੱਕ ਸਰੀਰ ਦੇ ਵਿੱਚ, ਤੰਦਰੁਸਤ ਸਰੀਰ ਦੇ ਵਿੱਚ ਇੱਕ ਤੰਦਰੁਸਤ ਮਨ ਹੋਊਗਾ, ਦਿਮਾਗ ਹੋਊਗਾ ਜੀ। ਇਸ ਲਈ ਪੜ੍ਹਾਈ ਦੇ ਨਾਲ ਨਾਲ, ਜਿੰਨੀ ਸਾਡੀ ਜ਼ਿੰਦਗੀ ਦੇ ਵਿੱਚ ਪੜ੍ਹਾਈ ਜ਼ਰੂਰੀ ਹੈ, ਉਹਦੇ ਨਾਲ ਨਾਲ ਖੇਡਾਂ ਵੀ ਬਹੁਤ ਜ਼ਰੂਰੀ ਹੈ। ਸਰਦਾਰ ਜਗਰੂਪ ਸਿੰਘ ਜਰਖੜ ਦੀ ਲੰਮੀ ਉਮਰ ਦੀ ਕਾਮਨਾ ਕਰਦਾ, ਇਹ ਇੰਨਾ ਉਪਰਾਲਾ ਕਰ ਰਹੇ ਆ ਔਰ ਗਰੀਬ ਬੱਚਿਆਂ ਨੂੰ, ਜਿਨ੍ਹਾਂ ਨੇ ਕਦੇ ਮੇਰੇ ਖਿਆਲ ਹਾਕੀ ਸਟਿੱਕ ਉਹਨਾਂ ਤਾਂ ਜ਼ਿੰਦਗੀ 'ਚ ਲੈਣੀ ਕੀ ਸੀਗੀ, ਔਰ ਉਹਨਾਂ ਨੂੰ ਵੀ ਇਹਨਾਂ ਨੇ ਹਾਕੀ ਸਟਿੱਕਾਂ ਫੜਾਤੀਆਂ, ਉਹਨਾਂ ਦਾ ਫਿਊਚਰ ਵਧੀਆ ਬਰਾਈਟ ਬਣਾਉਣ ਦੇ ਲਈ। ਔਰ ਜਿਹੜਾ ਇਹ ਉਪਰਾਲਾ ਕਰਦਾ, ਪਰਮਾਤਮਾ ਕਰੇ ਵੀ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਇਹ ਜਿਹੜੀ ਆਮ ਆਦਮੀ ਪਾਰਟੀ ਹੈ ਜਾਂ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ, ਔਰ ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਸਫਲ ਵੀ ਹੋਏ ਹਾਂ ਵੀ ਆਮ ਲੋਕਾਂ ਨੂੰ, ਕਿਉਂਕਿ ਸਾਡੇ ਤੁਸੀਂ ਇਹ ਚਾਹੇ ਐਮਐਲਏ ਦੇਖ ਲਓ, ਮੰਤਰੀ ਦੇਖ ਲਓ, ਸਾਡੇ ਖੁਦ ਮੁੱਖ ਮੰਤਰੀ ਸਾਹਿਬ ਇੱਕ ਆਮ ਘਰ ਚੋਂ ਉੱਠ ਕੇ ਉਹ ਅੱਜ ਇਸ ਪੋਜੀਸ਼ਨ 'ਤੇ ਪਹੁੰਚੇ ਆ ਔਰ ਉਹਨਾਂ ਨੂੰ ਸਾਰੇ ਲੋਕਾਂ ਦੇ ਦੁੱਖ ਦਰਦ ਪਤਾ ਨੇ।
ਜਰਖੜ ਖੇਡ ਮੇਲੇ 'ਚ ਉਚੇਚੇ ਤੌਰ ਤੇ ਪਹੁੰਚੇ ਹਨ ਆਮ ਆਦਮੀ ਪਾਰਟੀ ਕਿਸਾਨ ਵਿੰਗ ਦੇ ਵਿੱਚ ਜਨਰਲ ਸੈਕਟਰੀ ਅਤੇ ਹੁਣ ਨਵ ਨਿਯੁਕਤ ਹੋਏ ਨੇ ਡਾਇਰੈਕਟਰ ਗਮਾਡਾ। ਜੀ ਹਾਂ, ਗਿੱਲ ਸਾਹਿਬ, ਸਰਦਾਰ Gurjit Singh Gill, ਬਹੁਤ ਬਹੁਤ ਮੁਬਾਰਕਾਂ। ਕਿਵੇਂ ਲੱਗ ਰਿਹਾ ਜੋ ਮਾਨ ਸਨਮਾਨ ਤੁਹਾਨੂੰ ਮਿਲ ਰਿਹਾ ਪਾਰਟੀ ਵੱਲੋਂ?
ਵੀ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਤੇ Ludhiana Live ਵਾਲਿਆਂ ਦਾ ਬਹੁਤ ਧੰਨਵਾਦ, ਬੇਦੀ ਸਾਹਿਬ ਤੁਹਾਡਾ ਤੇ ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨੇ ਉਪਰਾਲੇ ਕਰਦੇ ਹੋ ਤੇ ਇੱਕ ਕੜੀ ਬਣਦੇ ਹੋ ਸਰਕਾਰਾਂ ਤੇ ਆਮ ਲੋਕਾਂ ਦੇ ਵਿੱਚ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਰ ਵੀ ਹੁਣ ਬੜਾ ਚਿਰ ਹੋ ਗਿਆ, ਤਕਰੀਬਨ 10 ਸਾਲ ਹੋ ਗਏ ਪੂਰੇ ਮੈਨੂੰ ਜਨਵਰੀ 'ਚ, 12 ਜਨਵਰੀ ਨੂੰ ਪੂਰੇ 10 ਸਾਲ ਹੋ ਗਏ ਆਮ ਆਦਮੀ ਪਾਰਟੀ ਵਿੱਚ। ਬੜੀ ਮਿਹਨਤ ਕੀਤੀ, ਬੜੀ ਇਮਾਨਦਾਰੀ ਨਾਲ ਮਿਹਨਤ ਕੀਤੀ ਔਰ ਉਸ ਇਮਾਨਦਾਰੀ ਦਾ ਸਿਲਾ ਮਾਨ ਸਾਹਿਬ ਨੇ ਦਿੱਤਾ ਔਰ ਉਹਨਾਂ ਨੇ ਡਾਇਰੈਕਟਰ ਗਮਾਡਾ ਮੋਹਾਲੀ ਦੇ ਵਿੱਚ ਨਿਯੁਕਤੀ ਕੀਤੀ ਹੈ ਜੀ ਹੁਣ ਨਵੀਂ। ਮੈਂ ਸਰ ਭਗਵੰਤ ਸਿੰਘ ਜੀ ਮਾਨ ਤੇ ਆਪਦੇ ਹਲਕੇ ਦੇ ਐਮਐਲਏ ਸਰਦਾਰ ਜੀਵਨ ਸਿੰਘ ਜੀ ਸੰਗੋਵਾਲ, ਇਹਨਾਂ ਦਾ ਸਾਰਿਆਂ ਦਾ ਪੂਰੀ, ਮੈਂ ਆਮ ਆਦਮੀ ਪਾਰਟੀ ਦਾ ਬਹੁਤ ਧੰਨਵਾਦ।
ਠੀਕ ਹੈ, ਅੱਜ ਜਰਖੜ ਖੇਡ ਮੇਲੇ ਵਿੱਚ ਉਚੇਚੇ ਤੌਰ ਤੇ ਪਹੁੰਚੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਖੇਡਾਂ ਦੀ ਕੀ ਵੈਲਿਊ ਹੈ, ਕੀ ਸਥਾਨ ਰੱਖਦੀਆਂ ਨੇ ਤੇ ਆਉਣ ਵਾਲੀ ਨੌਜਵਾਨ ਪੀੜ੍ਹੀ ਖੇਡਾਂ ਪ੍ਰਤੀ ਹੋਰ ਸਮਰਪਿਤ ਕਿਵੇਂ ਰਹੇ?
ਇਹ ਕਹਿੰਦੇ ਗੁਰਬਾਣੀ ਦਾ ਵਾਕ ਆ, ਹੱਸਣ ਖੇਡਣ ਮਨ ਕਾ ਚਾਉ। ਦੇਖੋ ਜੀ, ਇਹ ਤਾਂ ਬਹੁਤ 500 ਸਾਲ ਪਹਿਲਾਂ ਵੀ ਸਾਡੇ ਗੁਰੂਆਂ ਨੇ ਉਚਾਰ ਦਿੱਤਾ ਸੀ, ਜਿਹੜਾ ਖੇਡਾਂ ਨੇ ਤੁਹਾਡੀ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਨੇ। ਇਹਦੇ ਬਿਨਾਂ ਤੁਸੀਂ ਜੇ ਚੰਗੇ ਇੱਕ ਸਰੀਰ ਦੇ ਵਿੱਚ, ਤੰਦਰੁਸਤ ਸਰੀਰ ਦੇ ਵਿੱਚ ਇੱਕ ਤੰਦਰੁਸਤ ਮਨ ਹੋਊਗਾ, ਦਿਮਾਗ ਹੋਊਗਾ ਜੀ। ਇਸ ਲਈ ਪੜ੍ਹਾਈ ਦੇ ਨਾਲ ਨਾਲ, ਜਿੰਨੀ ਸਾਡੀ ਜ਼ਿੰਦਗੀ ਦੇ ਵਿੱਚ ਪੜ੍ਹਾਈ ਜ਼ਰੂਰੀ ਹੈ, ਉਹਦੇ ਨਾਲ ਨਾਲ ਖੇਡਾਂ ਵੀ ਬਹੁਤ ਜ਼ਰੂਰੀ ਹੈ। ਪਰ ਹੁਣ ਜਿਹੋ ਜਿਹੇ ਪੰਜਾਬ ਦਾ ਹਾਲਾਤ ਚੱਲ ਰਹੇ ਆ, ਇਹਦੇ ਵਿੱਚ ਸਰਦਾਰ ਜਗਰੂਪ ਸਿੰਘ ਜੀ ਜਰਖੜ ਦਾ, ਮੈਂ ਉਹਨਾਂ ਦਾ ਬੜੇ ਦਿਲੋਂ ਧੰਨਵਾਦੀ ਹਾਂ, ਕਿਉਂਕਿ ਮੈਂ ਵੀ ਇੱਕ ਖੇਡ ਪ੍ਰੇਮੀ ਹਾਂ। ਮੈਂ ਬਾਸਕਟਬਾਲ ਖੇਡਿਆ ਹੋਇਆ ਪੰਜਾਬ ਡਿਸਟ੍ਰਿਕਟ ਲੈਵਲ ਤੱਕ, ਹੈ ਨਾ ਜੀ। ਅਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹਨਾਂ ਕੋਲੇ ਆਉਣਾ ਔਰ ਮੈਂ ਹਮੇਸ਼ਾ ਸਰਦਾਰ ਜਗਰੂਪ ਸਿੰਘ ਜਰਖੜ ਦੀ ਲੰਮੀ ਉਮਰ ਦੀ ਕਾਮਨਾ ਕਰਦਾ, ਇਹ ਇੰਨਾ ਉਪਰਾਲਾ ਕਰ ਰਹੇ ਆ ਔਰ ਗਰੀਬ ਬੱਚਿਆਂ ਨੂੰ, ਜਿਨ੍ਹਾਂ ਨੇ ਕਦੇ ਮੇਰੇ ਖਿਆਲ ਹਾਕੀ ਸਟਿੱਕ ਉਹਨਾਂ ਤਾਂ ਜ਼ਿੰਦਗੀ 'ਚ ਲੈਣੀ ਕੀ ਸੀਗੀ, ਔਰ ਉਹਨਾਂ ਨੂੰ ਵੀ ਇਹਨਾਂ ਨੇ ਹਾਕੀ ਸਟਿੱਕਾਂ ਫੜਾਤੀਆਂ, ਉਹਨਾਂ ਦਾ ਫਿਊਚਰ ਵਧੀਆ ਬਰਾਈਟ ਬਣਾਉਣ ਦੇ ਲਈ। ਔਰ ਜਿਹੜਾ ਇਹ ਉਪਰਾਲਾ ਕਰਦਾ, ਪਰਮਾਤਮਾ ਕਰੇ ਵੀ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਔਰ ਜਿਹੜੀਆਂ ਖੇਡਾਂ ਅੱਜ ਕੱਲ੍ਹ ਜਿਵੇਂ ਪੰਜਾਬ ਦੇ ਹਾਲਾਤ ਨੇ, ਔਰ ਇਹ ਇੱਕ ਮਾਨ ਸਾਹਿਬ ਦਾ ਇੱਕ ਸੁਪਨਾ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ, ਜਦੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਇਹਨਾਂ ਦਾ ਵੀ ਕਿਸੇ ਨਾ ਕਿਸੇ ਪਾਸੇ ਨਾਂ ਲਿਖਿਆ ਜਾਊਗਾ ਸੁਨਹਿਰੀ ਅੱਖਰਾਂ ਦੇ ਵਿੱਚ ਵੀ ਜਦੋਂ ਪੰਜਾਬ ਆਪਦੀ ਲੀਹ 'ਤੇ ਆਉਣ ਲੱਗਿਆ ਸੀ ਮਾਨ ਸਾਹਿਬ ਦੇ ਨੂੰ, ਤਾਂ ਉਹਦੇ ਵਿੱਚ ਜਰਖੜ ਖੇਡਾਂ ਦਾ ਵੀ ਬਹੁਤ ਵੱਡਾ ਯੋਗਦਾਨ ਸੀਗਾ। ਔਰ ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ ਜਿਹੜੇ ਇਹ ਇੰਨਾ ਬਹੁਤ ਵੱਡਾ ਮੇਲਾ ਕਰਾਉਂਦੇ ਆ, ਲੋਕਾਂ ਨੂੰ ਆਪਸ ਵਿੱਚ ਮਿਲਦੇ ਆ ਅਤੇ ਔਰ ਇੱਕ ਇੱਥੇ ਆ ਕੇ ਇੱਕ ਭਾਈਚਾਰਕ ਸਾਂਝ ਦਾ ਇਹ ਇੱਕ ਪ੍ਰਤੀਕ ਆ ਜੀ। ਅਸੀਂ ਸਾਰੇ, ਕੋਈ ਨਹੀਂ ਕਿਸੇ ਨੂੰ ਪੁੱਛਦਾ ਵੀ ਤੂੰ ਕੌਣ ਆ, ਖੇਡ ਰਿਹਾ, ਮੇਰਾ ਆਪੋਜ਼ਿਟ ਕੌਣ, ਮੇਰੇ ਨਾਲ ਦੀ ਮੇਰੀ ਕਬੱਡੀ ਦੇ ਵਿੱਚ ਬਾਂਹ ਫੜੀ ਖੜ੍ਹਾ ਉਹ ਕੌਣ ਆ। ਇੱਕ ਸਾਰੀਆਂ ਇਹ ਚੀਜ਼ਾਂ ਜਿਹੜੀਆਂ ਇਹ ਖੇਡਾਂ ਤੋਂ ਹੀ ਮਿਲ ਸਕਦੀਆਂ ਨੇ ਔਰ ਖੇਡਾਂ ਸਾਡੀ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਆ। ਔਰ ਮੇਰੀ ਮਾਂ ਪਿਓ ਨੂੰ ਵੀ ਅਪੀਲ ਆ ਵੀ ਜਿਹੜੇ ਬੱਚਿਆਂ ਨੂੰ ਕਦੇ ਵੀ ਕਿਤਾਬੀ ਕੀੜੇ ਨਾ ਬਣਾਓ, ਉਹਨਾਂ ਨੂੰ ਖੇਡਾਂ ਵੱਲ ਲਿਆਓ ਤਾਂ ਕਿ ਉਹ ਇੱਕ ਤੰਦਰੁਸਤ, ਇੱਕ ਸਾਡੇ ਸਮਾਜ, ਨਰੋਏ ਸਮਾਜ ਦੀ ਸਿਰਜਣਾ ਲਈ ਇੱਕ ਨਰੋਏ ਬੰਦਿਆਂ ਦੀ ਜਾਂ ਕੁੜੀਆਂ ਦੀ ਜ਼ਰੂਰਤ ਆ।
ਗਿੱਲ ਸਾਹਿਬ, ਖੇਡਾਂ ਦੀ ਗੱਲ ਹੋ ਰਹੀ ਹੈ, ਕੋਈ ਰਾਜਨੀਤਿਕ ਖੇਡ ਦੀ ਗੱਲ ਵੀ ਕਰ ਲੈਂਦੇ ਆ। ਤਕਰੀਬਨ ਤਕਰੀਬਨ 2 ਸਾਲ ਹੋਣ ਵਾਲੇ ਆ ਆਮ ਆਦਮੀ ਪਾਰਟੀ ਸਰਕਾਰ ਬਣੇ। ਕੀ ਦੇਖਦੇ ਹੋ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਕਿਹੜੇ ਕਿਹੜੇ ਪੁਆਇੰਟਾਂ ਤੇ ਤੁਸੀਂ ਅੱਜ ਸਥਾਨ ਬਣਾ ਕੇ ਬੈਠੇ ਹੋ ਆਮ ਆਦਮੀ ਪਾਰਟੀ ਵਾਲੇ?
ਦੇਖੋ ਸਰ, ਜਦੋਂ ਅਸੀਂ ਹਮੇਸ਼ਾ ਗੱਲ ਕਰਦੇ ਹੁੰਦੇ ਸੀ ਇਹ ਜਿਹੜੀ ਆਮ ਆਦਮੀ ਪਾਰਟੀ ਆ ਜਾਂ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ, ਔਰ ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਸਫਲ ਵੀ ਹੋਏ ਹਾਂ ਵੀ ਆਮ ਲੋਕਾਂ ਨੂੰ, ਕਿਉਂਕਿ ਸਾਡੇ ਤੁਸੀਂ ਇਹ ਚਾਹੇ MLA ਦੇਖ ਲਓ, ਮੰਤਰੀ ਦੇਖ ਲਓ, ਸਾਡੇ ਖੁਦ ਮੁੱਖ ਮੰਤਰੀ ਸਾਹਿਬ ਇੱਕ ਆਮ ਘਰ ਚੋਂ ਉੱਠ ਕੇ ਉਹ ਅੱਜ ਇਸ ਪੁਜੀਸ਼ਨ 'ਤੇ ਪਹੁੰਚੇ ਆ ਔਰ ਉਹਨਾਂ ਨੂੰ ਸਾਰੇ ਲੋਕਾਂ ਦੇ ਦੁੱਖ ਦਰਦ ਪਤਾ ਨੇ ਵੀ ਇਹਨਾਂ ਦੀ ਕੀ ਪ੍ਰੋਬਲਮ ਨੇ, ਇਹਨਾਂ ਦੀ ਕੀ ਮੁਸ਼ਕਲਾਂ ਨੇ, ਕੀ ਇਹਨਾਂ ਦੀ ਜ਼ਿੰਦਗੀ ਦੀਆਂ ਲੋੜਾਂ ਨੇ। ਔਰ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਬੜੇ ਉਪਰਾਲੇ ਕੀਤੇ, ਚਾਹੇ ਉਹ ਬਿਜਲੀ ਦਾ ਹੋਵੇ, ਚਾਹੇ ਸਕੂਲਾਂ ਪ੍ਰਤੀ ਹੋਵੇ, ਚਾਹੇ ਹੈਲਥ ਨਾਲ ਰਿਲੇਟਡ ਮੁਹੱਲਾ ਕਲੀਨਿਕ ਹੋਣ, ਚਾਹੇ ਬਾਕੀ ਸਰਕਾਰ ਦੇ ਵੀ ਹੁਣ ਤੱਕ ਜਿਹੜੇ ਉਹਨਾਂ ਨੇ ਉਹ ਲਗਾਤਾਰ ਲੱਗੇ ਹੋਏ ਨੇ। ਔਰ ਦਿਨ ਭਰ ਰਾਤ ਤੁਸੀਂ ਦੇਖੋ ਜਿਹੜੀ ਲੋਕਾਂ ਦੀ ਲੁੱਟ ਹੁੰਦੀ ਹੈ, ਕਦੇ ਉਹਨੂੰ ਬੰਦ ਕਰਾਉਂਦੇ ਆ ਟੋਲਾਂ ਦੇ ਰੂਪ ਦੇ ਵਿੱਚ, ਕਿਤੇ ਜਿਹੜਾ ਲੋਕਾਂ ਦੇ ਪੱਖ ਲਈ ਉਹ ਮਤਲਬ ਇੰਨੀਆਂ ਨੌਕਰੀਆਂ ਦੇਣੀਆਂ, 40,000 ਨੌਕਰੀਆਂ ਦੇਣ ਦੇ ਉਪਰਾਲੇ ਕੀਤੇ ਆ ਜਿਹੜੇ ਕਿ ਹਾਲੇ ਕਦੇ ਅੱਜ ਤੱਕ ਹੋਇਆ ਨਹੀਂ ਗਾ। ਔਰ ਦਿਨ ਭਰ ਰਾਤ ਲੱਗੇ ਹੋਏ ਆ। ਪਰਮਾਤਮਾ ਕਰੇ ਉਹਨਾਂ ਦੀ ਉਮਰ ਬਹੁਤ ਲੰਮੀ ਹੋਵੇ ਔਰ ਪੰਜਾਬ ਨੂੰ ਇੱਕ ਅਸੀਂ ਰੰਗਲਾ ਪੰਜਾਬ ਬਣਾ।
ਗਿੱਲ ਸਾਹਿਬ, ਤੁਸੀਂ ਕਿਸਾਨੀ ਜਿਹੜੀ ਵਿੰਗ ਹੈਗੀ ਹੈ ਜਨਰਲ ਸਕੱਤਰ ਹੋ, ਤੇ ਹੁਣ ਮਾਨ ਸਾਹਿਬ ਦਾ ਕੱਲ੍ਹ ਪਰਸੋਂ ਬਿਆਨ ਆਇਆ ਸੀਗਾ, ਕਹਿੰਦੇ ਵੀ ਆਪਣਾ ਗੁਆਂਢੀ ਰਾਜ ਹੈ ਉੱਥੇ ਜਿਵੇਂ ਟਰੈਕਟਰਾਂ ਦੀਆਂ ਤਿਆਰੀਆਂ ਹੋ ਗਈਆਂ ਨੇ, ਸੜਕਾਂ ਬਲੋਕ ਹੋਈਆਂ ਨੇ, ਕਹਿੰਦੇ ਪੰਜਾਬ 'ਚ ਮੈਂ ਕੋਈ ਵੀ ਇਹੋ ਜਿਹਾ ਜਾਮ ਨਹੀਂ ਲੱਗਣ ਦੇਣਾ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਮੈਂ ਆਪਣੇ ਕਿਸਾਨ ਵੀਰਾਂ ਨੂੰ ਆਉਣ ਨਹੀਂ ਦੇਣੀ, ਟੇਬਲ ਟਾਕ ਕਰਾਂਗੇ, ਬਹਿ ਕੇ ਹੱਲ ਕਰਾਂਗੇ, ਚਾਹੇ ਚੰਡੀਗੜ੍ਹ ਦਫ਼ਤਰ ਜਾਂ ਕਿਤੇ ਹੋਰ, ਪਰ ਕਿਸੇ ਤਰ੍ਹਾਂ ਦੇ ਧਰਨੇ ਪ੍ਰਦਰਸ਼ਨ ਜਾਂ ਮੁਜ਼ਾਹਰੇ ਆਪਾਂ ਪੰਜਾਬ ਦੇ ਕਿਸਾਨ ਵੀਰ ਨਾ ਕਰੀਏ। ਇਸ ਉਹਨਾਂ ਦੀ ਸਟੇਟਮੈਂਟ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਰ ਮੈਂ ਦੇਖੋ ਉਹ ਬੜੇ ਸਿਆਣੇ ਨੇ ਬਹੁਤ, ਉਹਨਾਂ ਨੂੰ ਕਿਉਂਕਿ ਉਹ ਇੱਕ ਕਿਸਾਨੀ ਪਰਿਵਾਰ ਨਾਲ ਜੁੜੇ ਹੋਏ ਨੇ ਔਰ ਪਿੰਡਾਂ ਦੇ ਵਿੱਚੋਂ ਆਉਂਦੇ ਆ, ਔਰ ਜਿਹੜੇ ਜ਼ਿਲ੍ਹਾ ਜਿਹੜਾ ਸੰਗਰੂਰ ਜ਼ਿਲ੍ਹਾ, ਉਹ ਤੁਸੀਂ ਬੇਦੀ ਸਾਹਿਬ ਤੁਹਾਨੂੰ ਪਤਾ, ਇੱਕ ਦਿਨ ਮੈਂ ਪੜ੍ਹ ਰਿਹਾ ਸੀ, ਏਸ਼ੀਆ ਦੇ ਵਿੱਚ ਚੌਲ ਦੇ ਵਿੱਚ ਉਹ ਪੰਜਾਬ ਦੀ ਨੁਮਾਇੰਦਗੀ ਕਰਦਾ ਸੰਗਰੂਰ ਜ਼ਿਲ੍ਹਾ। ਔਰ ਜਿਹੜਾ ਇੰਨਾ ਸਾਡੀ ਜਰਖੇਜ਼ ਧਰਤੀ ਆ, ਜਦੋਂ ਸੰਗਰੂਰ ਜ਼ਿਲ੍ਹਾ ਜਿਹੜੇ ਉਹ ਜ਼ਿਲ੍ਹੇ ਦੇ ਸਾਡੇ ਹਨ ਅਤੇ ਲੋਕਾਂ ਦੀਆਂ ਜਿਹੜੀਆਂ ਕਿ ਕਿਸਾਨਾਂ ਦੀਆਂ ਮੰਗਾਂ ਨੇ ਕੁਛ, ਜੋ ਪਿਛਲੀ ਵਾਰੀ ਜਦੋਂ ਉਹ ਸੈਂਟਰ ਉੱਥੇ ਸਾਡੇ ਉੱਥੇ ਜਾ ਕੇ ਕਿਸਾਨ ਵੀਰ ਬੈਠੇ ਸੀ, ਸਾਲ ਸਵਾ ਸਾਲ ਉੱਥੇ ਬੈਠੇ ਰਹੇ, ਮੋਦੀ ਸਾਹਿਬ ਨੇ ਮੰਨ ਲਈ, ਪਰ ਉਹ ਇੰਪਲੀਮੈਂਟ ਨਹੀਂ ਹੋਈਆਂ, ਉਹ ਕਾਗਜ਼ਾਂ 'ਚ ਹੀ ਰਹਿ ਗਈਆਂ। ਇਸ ਲਈ ਸਾਡੇ ਕਿਸਾਨਾਂ 'ਚ ਰੋਸ ਆ ਵੀ ਉਹ ਇਹ ਗੱਲ ਮਾਨ ਸਾਹਿਬ ਵੀ ਮਹਿਸੂਸ ਕਰਦੇ ਆ ਵੀ ਉਹ ਜਿਵੇਂ ਹੁਣ ਸਾਲ ਸਵਾ ਸਾਲ ਲਾ ਕੇ ਇੰਨਾ ਰੁਪਈਆ ਖਰਚ ਕਰਕੇ 700 ਦੇ ਕਰੀਬ ਕਿਸਾਨ ਉੱਥੇ ਸ਼ਹੀਦ ਹੋ ਗਏ ਉਹਦੇ ਕਰਕੇ, ਔਰ ਜਿਹੜੀ ਕਿ ਉਹ ਵਿੱਚ ਵਿਚਾਲੇ ਉਹ ਰਹਿ ਗਈ, ਇੰਨੀਆਂ ਕੁਰਬਾਨੀਆਂ।
ਪਰ ਗਿੱਲ ਸਾਹਿਬ, ਅੱਜ ਵੀ ਜਿਹੜੇ ਕਿਸਾਨ ਜਥੇਬੰਦੀਆਂ ਨੇ, ਉਹ ਅੱਜ ਵੀ ਕੇਂਦਰ ਸਰਕਾਰ ਨੂੰ ਤਾਂ ਕੋਸਦੇ ਕੋਸਦੀਆਂ ਨੇ, ਕਿਤੇ ਨਾ ਕਿਤੇ ਸੂਬਾ ਸਰਕਾਰ ਦੇ ਖਿਲਾਫ ਵੀ ਮਨ 'ਚ ਉਹਨਾਂ ਦਾ ਕ੍ਰੋਸ਼ ਹੈਗਾ, ਥੋੜ੍ਹਾ ਜਿਹਾ ਗੁੱਸਾ ਹੈਗਾ। ਕਿਉਂ ਹੈ, ਕਾਰਨ ਕੀ ਹੈ?
ਬਿਲਕੁਲ ਬਿਲਕੁਲ ਸਰ, ਤੁਸੀਂ ਸਾਰਿਆਂ ਨੂੰ ਬੇਦੀ ਸਾਹਿਬ ਨਹੀਂ ਖੁਸ਼ ਕਰ ਸਕਦੇ। ਦੇਖੋ, ਹੋਰ ਵੀ ਬਾਕੀ ਵੀ ਹੈਗੇ ਆ ਲੋਕੀ, ਉਹਨਾਂ ਨੂੰ ਵੀ ਕੁਛ ਕਰਨਾ ਹੁੰਦਾ। ਹੁਣ ਜਿਹੜੀਆਂ ਉਹਨਾਂ ਦੀਆਂ ਜੈਨੂਅਨ ਮੰਗਾਂ ਨੇ, ਉਹਨਾਂ ਨੂੰ ਇੱਕੋ ਵਾਰੀ ਉਹ ਜਦੋਂ ਮੈਨੂੰ ਲੱਗਦਾ ਕਿਸਾਨ ਯੂਨੀਅਨ ਵਾਲੇ ਇੱਕੋ ਵਾਰੀ ਇੱਕ ਅੱਧਾ ਨਾਅਰਾ ਮਾਰਦੇ ਤਾਂ ਮਾਨ ਸਾਹਿਬ ਜਲਦੀ ਉਹਨਾਂ ਨੂੰ ਬੁਲਾ ਲੈਂਦੇ ਵੀ ਆਓ ਦੱਸੋ, ਜਿਹੜੀਆਂ ਉਹਨਾਂ ਦੇ ਹੱਥ 'ਚ ਆ ਜੀ ਉਹ ਕਰ ਦਿੰਦੇ ਆ। ਉਹ ਢਿੱਲ ਨਹੀਂ ਕਰਦੇ, ਉਹ ਕਰ ਦਿੰਦੇ ਆ। ਪਰ ਕਈ ਵਾਰੀ ਕੋਈ ਹੁੰਦੀਆਂ ਨੇ ਕੋਈ ਜਿਵੇਂ ਨੌਕਰੀਆਂ ਦੇ ਵਿੱਚ ਪੇਚ ਫਸੇ ਹੋਏ ਸੀ, ਹਾਈ ਕੋਰਟ ਗਏ ਆ ਜਾਂ ਹੋਰ ਕੋਈ, ਕਈ ਵਾਰੀ ਬਜਟ ਨਹੀਂ ਅਲਾਓ ਕਰਦਾ ਹੁੰਦਾ, ਹੋਰ ਕਈ ਪ੍ਰੋਬਲਮਸ ਹੁੰਦੀਆਂ ਨੇ, ਕਿਉਂਕਿ ਉਹਨਾਂ ਨੇ ਸਾਰੇ ਪੰਜਾਬ ਨੂੰ ਨਾਲ ਲੈ ਕੇ ਚੱਲਣਾ। ਹੁਣ ਜੇ ਇਕੱਲੇ ਕਿਸਾਨਾਂ ਦੇ ਵਾਲੇ ਹੋ ਗਏ, ਫਿਰ ਦੂਜੇ ਵਰਗ ਵੀ ਨੇ ਜੀ ਉਹ, ਅਤੇ ਕੱਲ੍ਹ ਨੂੰ ਫਿਰ ਉਹ ਜੇ ਕਿਤੇ ਇੰਨੀ ਪਾਰਸ਼ੈਲਿਟੀ ਹੋ ਗਈ ਤਾਂ ਇਸ ਲਈ ਮਾਨ ਸਾਹਿਬ ਜਿਹੜਾ ਸਟੈਪ ਲੈਣਗੇ, ਮੈਨੂੰ ਪੂਰਾ ਉਹਨਾਂ 'ਤੇ ਮਾਣ ਆ ਜੀ।